ਛੇਵੇਂ ਪਾਤਸ਼ਾਹ ਜੀ ਦਾ ਆਪਾਂ ਆਗਮਨ ਗੁਰਪੁਰਬ ਮਨਾ ਰਹੇ ਹਾਂ। ਆਗਰੇ ਦੀ ਧਰਤੀ ਤੇ ਗੁਰੂ ਸਾਹਿਬ ਦੇ ਨਾਲ ਪਿਆਰ ਕਰਨ ਵਾਲਾ ਇੱਕ ਘਾਹੀ ਸਿੱਖ, ਉਹਦਾ ਨਾਮ ਨਹੀਂ ਆਇਆ। ਕਹਿੰਦੇ ਉਹ ਇੱਕ ਕੰਮ ਕੀ ਕਰਦਾ ਹੁੰਦਾ ਸੀ? ਆਪਣੀ ਕਿਰਤਕਾਰ ਕਰਨ ਦੇ ਨਾਲ ਨਾਲ ਰੱਬ ਦੀ ਕੀਰਤੀ ਕਰਦਾ ਹੁੰਦਾ ਸੀ। ਤਾਂ ਉਹਦੇ ਅੰਦਰ ਤਾਂਘ ਪੈਦਾ ਹੋਈ ਵੀ ਛੇਵੇਂ ਪਾਤਸ਼ਾਹ ਜੀ ਮੈਨੂੰ ਆ ਕੇ ਪ੍ਰਤੱਖ ਦਰਸ਼ਨ ਦੇਣ, ਗੁਰੂ ਸਾਹਿਬ ਜੀ ਆ ਕੇ ਮੈਨੂੰ ਦਰਸ਼ਨ ਦੇਣ, ਕਹਿੰਦਾ ਆਗਰੇ ਦੀ ਧਰਤੀ ਤੇ। ਇਸੇ ਤਰ੍ਹਾਂ ਤੁਸੀਂ ਇਤਿਹਾਸ ਪੜ੍ਹੋਗੇ ਨਾ, ਮਾਤਾ ਭਾਗ ਭਰੀ ਜੀ ਨੂੰ ਛੇਵੇਂ ਪਾਤਸ਼ਾਹ ਜੀ ਨੇ ਕਸ਼ਮੀਰ ਦੀ ਧਰਤੀ ਤੇ ਜਾ ਕੇ ਦਰਸ਼ਨ ਦਿੱਤੇ ਸੀ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਔਰ ਅਸੀਂ ਬੇਨਤੀ ਕਰਦੇ ਹੁੰਦੇ ਆ, ਕੋਈ ਤੁਸੀਂ ਸਾਖੀ ਸੁਣਦੇ ਹੋ, ਇਤਿਹਾਸਕ ਵਿਚਾਰਾਂ ਸਰਵਣ ਕਰਦੇ ਹੋ ਨਾ, ਉਹਦੇ ਤੋਂ ਸੇਧ ਲਿਆ ਕਰੀਏ, ਸਿੱਖਿਆ ਵੀ ਲਿਆ ਕਰੀਏ। ਇਹ ਨਾ ਸਮਝਿਆ ਕਰੀਏ ਵੀ ਉਹਨਾਂ ਨੂੰ ਗੁਰੂ ਸਾਹਿਬ ਨੇ ਦਰਸ਼ਨ ਦਿੱਤਾ, ਆਪਾਂ ਵੀ ਅੰਦਰੋਂ ਤਾਂਘ ਪੈਦਾ ਕਰੀਏ, ਅੰਦਰੋਂ ਅਰਦਾਸ ਕਰੀਏ, ਗੁਰੂ ਸਾਹਿਬ ਸਾਨੂੰ ਵੀ ਦਰਸ਼ਨ ਦੇਣਗੇ। ਅੱਜ ਵੀ ਗੁਰੂ ਦੀ ਕਲਾ ਵਰਤਦੀ ਹੈ, ਪਰ ਵਰਤਦੀ ਕਿੰਨਾਂ ਨਾਲ ਹੈ? ਜਿਨ੍ਹਾਂ ਨੂੰ ਭਰੋਸਾ ਹੁੰਦਾ ਹੈ। ਔਰ ਬਹੁਤਿਆਂ ਨੂੰ ਵੇਖਿਆ ਆਉਂਦੇ ਜ਼ਰੂਰ ਆ, ਲੇਕਿਨ ਗੁਰੂ ਤੇ ਭਰੋਸਾ ਬਣਦਾ ਹੀ ਨਹੀਂ। ਉਹਨਾਂ ਬਾਰੇ ਕੀ ਲਿਖਿਆ? ਕਹਿੰਦੇ ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਓ, ਉਸ ਨੂੰ ਸੁਖ ਨਾ ਉਪਜੈ, ਭਾਵੇਂ ਸੌ ਗੇੜਾ ਆਵੋ ਜਾਓ। ਤਾਂ ਉਹ ਘਾਹੀ ਸਿੱਖ ਦੇ ਅੰਦਰ ਪਿਆਰ ਸੀ, ਅੰਦਰੋਂ ਤਾਂਘ ਸੀ ਵੀ ਗੁਰੂ ਸਾਹਿਬ ਜੀ ਮੈਨੂੰ ਆ ਕੇ ਦਰਸ਼ਨ ਦੇਣ ਛੇਵੇਂ ਪਾਤਸ਼ਾਹ। ਉਹ ਰੋਜ਼ਾਨਾ ਘਾਹ ਦੀ ਪੰਡ ਖੋਦ ਕੇ ਲਿਆਇਆ ਵਾ, ਘਾਹ ਨੂੰ ਖੋਦ ਕੇ ਇੱਕ ਪੰਡ ਭਰ ਕੇ ਲਿਆਉਂਦਾ ਸੀ, ਉਹਨੂੰ ਆ ਕੇ ਬਾਜ਼ਾਰ 'ਚ ਵੇਚ ਦਿੰਦਾ ਸੀ। ਉਹਨੂੰ ਇੱਕ ਟਕਾ ਮਿਲਿਆ ਕਰਦਾ ਸੀ ਰੋਜ਼, ਤੇ ਉਹ ਇੱਕ ਟਕੇ ਨੂੰ ਦੇ ਕੇ ਆਪਣਾ ਜਿਹੜਾ ਪ੍ਰਸ਼ਾਦਾ ਪਾਣੀ ਹੈ, ਜਿਹੜੀ ਲੋੜਾਂ ਦੀ ਪੂਰਤੀ ਹੈ, ਉਹ ਕਰ ਲੈਂਦਾ ਹੁੰਦਾ ਸੀ। ਕਿਸੇ ਨੇ ਦੱਸਿਆ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਜੀ ਆਗਰੀ ਦੇ ਆਗਰੇ ਦੀ ਧਰਤੀ ਤੇ ਉਸ ਜਗ੍ਹਾ ਦੇ ਉੱਤੇ ਆਏ ਹੋਏ ਆ। ਤਾਂ ਉਹ ਘਾਹੀ ਸਿੱਖ ਨੂੰ ਜਦੋਂ ਪਤਾ ਲੱਗਦਾ, ਉਹ ਅੰਦਰੋਂ ਅਰਦਾਸਾਂ ਕਰਦਾ ਹੈ, ਪਾਤਸ਼ਾਹ ਜੀ ਮੇਰਾ ਵੀ ਤੁਹਾਡੇ ਨਾਲ ਮਿਲਾਪ ਹੋਵੇ, ਮੈਨੂੰ ਵੀ ਤੁਸੀਂ ਦਰਸ਼ਨ ਦਿਓ। ਪਰ ਉਹਨੇ ਕੀ ਸੋਚਿਆ? ਉਹ ਕਹਿੰਦਾ ਮੈਂ ਇੱਕ ਜਿਹੜੀ ਘਾਹ ਦੀ ਪੰਡ ਤਾਂ ਰੋਜ਼ ਹੀ ਪੱਟਦਾ, ਇੱਕ ਟਕਾ ਮੈਨੂੰ ਮਿਲਦਾ। ਕਹਿੰਦਾ ਅੱਜ ਮੈਂ ਦੋ ਪੰਡਾਂ ਖੋਦ ਕੇ ਲਿਆਉਂ ਘਾਹ ਦੀਆਂ, ਵੀ ਇੱਕ ਨੂੰ ਵੇਚ ਕੇ ਮੈਂ ਆਪਣਾ ਪ੍ਰਸ਼ਾਦਾ ਪਾਣੀ ਛਕ ਲੂੰਗਾ ਤੇ ਦੂਜੀ ਦਾ ਜਿਹੜਾ ਇੱਕ ਟਕਾ ਮਿਲਣਾ ਉਹ ਮੈਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਭੇਟ ਕਰੂੰਗਾ। ਜਿਸ ਤਰ੍ਹਾਂ ਆਪਾਂ ਗੋਲਕ ਦੇ ਵਿੱਚ ਸ਼ਰਧਾ ਅਨੁਸਾਰ ਭੇਟਾ ਪਾਉਂਦੇ। ਤਾਂ ਉਹ ਘਾਹੀ ਸਿੱਖ ਦਾ ਵੀ ਅੰਦਰੋਂ ਇੱਕ ਇਹ ਦਿਲੀ ਤਾਂਘ ਸੀਗੀ ਵੀ ਦੋ ਟਕੇ ਅੱਜ ਕਮਾਉਣੇ ਆ ਤੇ ਇੱਕ ਟਕੇ ਦੇ ਨਾਲ ਆਪਾਂ ਪ੍ਰਸ਼ਾਦਾ ਪਾਣੀ ਛਕ ਲਾਂਗੇ, ਇੱਕ ਗੁਰੂ ਸਾਹਿਬ ਦੇ ਚਰਨਾਂ 'ਚ ਭੇਟ ਕਰਾਂਗੇ। ਪਰ ਜਦੋਂ ਕੋਈ ਇਸ ਪਾਸੇ ਚੱਲਦਾ ਨਾ, ਖਿਆਲ ਕਰਿਓ, ਤੁਸੀਂ ਵੀ ਪ੍ਰੈਕਟੀਕਲ ਕਰ ਲਿਓ, ਜਦੋਂ ਕੋਈ ਇਸ ਪਾਸੇ ਚੱਲਦਾ, ਗੁਰੂ ਸਾਹਿਬ ਜੀ ਪੇਪਰ ਪਾ ਦਿੰਦੇ ਉਹਦੇ, ਜਿਹਨੂੰ ਭਗਤ ਕਬੀਰ ਜੀ ਨੇ ਲਿਖਿਆ, ਕਬੀਰ ਕਸੌਟੀ RAM ਕੀ ਝੂਠਾ ਟਿਕੈ ਨਾ ਕੋਏ, RAM ਕਸੌਟੀ ਸੋ ਸਹੈ ਜੋ ਮਰ ਜੀਵਾ ਹੋਏ। ਇਹਦਾ ਭਾਵ ਅਰਥ ਪੜ੍ਹੀਏ, ਫਿਰ ਆਪਾਂ ਗੱਲ ਨੂੰ ਸਮਝਦੇ ਹਾਂ। ਜਦੋਂ ਲੱਗਦੀ ਕਸੌਟੀ ਸੱਚੇ ਨਾਮ ਦੀ, ਵਿਰਲੇ ਵਿਰਲੇ ਪਾਸ ਹੁੰਦੇ ਨੇ। ਲੱਗਦੀ ਕਸੌਟੀ ਸੱਚੇ ਨਾਮ ਦੀ, ਵਿਰਲੇ ਵਿਰਲੇ ਪਾਸ ਹੁੰਦੇ ਨੇ।
ਉਹ ਜਦੋਂ ਲੱਗਦੀ ਕਸੌਟੀ ਤੇਰੇ ਨਾਮ ਦੀ, ਵਿਰਲੇ ਵਿਰਲੇ ਪਾਸ ਹੁੰਦੇ ਨੇ। ਜਦੋਂ
ਜਦੋਂ ਪਾਸ ਹੁੰਦੇ ਨੇ,
ਉਹ ਵਿਰਲੇ ਵਿਰਲੇ ਜੀ ਪਾਸ ਹੁੰਦੇ ਨੇ।
ਕਸੌਟੀ ਸੱਚੇ
ਤੇਰੇ ਨਾਮ ਦੀ, ਨਾਮ ਦੀ
ਦੀ ਵਿਰਲੇ ਵਿਰਲੇ ਪਾਸ ਹੁੰਦੇ ਨੇ। ਜਦੋਂ ਲੱਗਦੀ ਕਸੌਟੀ ਸੱਚੇ ਨਾਮ ਦੀ, ਵਿਰਲੇ ਵਿਰਲੇ ਪਾਸ ਹੁੰਦੇ ਨੇ।
ਕਬੀਰ ਕਸੌਟੀ ਰਾਮ ਕੀ
ਝੂਠਾ ਟਿਕੈ ਨ ਕੋਏ,
ਰਾਮ ਕਸੌਟੀ ਸੋ ਸਹੈ
ਜੋ ਮਰ ਜੀਵਾ ਹੋਏ।
ਜਿਹਨੂੰ ਕਿਸੇ ਰਾਈਟਰ ਨੇ ਲਿਖਿਆ ਹੈ, ਲਾ ਲਾ ਕਸਵੱਟੀਆਂ ਪਰਖਦਾ ਹੈ ਰੱਬ, ਪਰਖਦਾ ਹੈ ਭਗਤਾਂ ਪਿਆਰਿਆਂ ਨੂੰ, ਕਦੇ ਦੇਗਾਂ ਦੇ ਵਿੱਚ ਉਬਾਲ ਦਿੰਦਾ ਹੈ, ਕਦੇ ਤਣਾ ਤੇ ਚਲਾਉਂਦਾ ਹੈ ਆਰਿਆਂ ਨੂੰ। ਕਸੌਟੀ ਅੱਜ ਵੀ ਲੱਗਦੀ ਹੈ। ਅਸੀਂ ਬੇਨਤੀ ਕਰਦੇ ਹੁੰਦੇ ਆ, ਆਪਾਂ ਸੌ ਰੁਪਏ ਦਾ ਤੌੜਾ ਲੈਣਾ ਹੋਵੇ ਨਾ, ਪਾਣੀ ਪੀਣ ਵਾਸਤੇ ਘਰੇ ਰੱਖਦੇ ਆ, ਕਹਿੰਦੇ ਫਰਿੱਜ ਵਾਲਾ ਪਾਣੀ ਖਰਾਬ ਕਰਦਾ। ਉਹਨੂੰ ਬੰਦਾ ਟਣਕਾ ਕੇ ਵੇਂਹਦਾ ਵੀ ਪਿੱਲਾ ਨਾ ਹੋਵੇ ਕਿਤੇ, ਵੀ ਸੌ ਐਵੇਂ ਹੀ ਜਾਵੇ ਮੇਰਾ। ਤੇ ਪਰ ਗੁਰੂ ਸਾਹਿਬ ਨੇ ਬਖਸ਼ਿਸ਼ ਕਰਕੇ ਸਾਨੂੰ ਅਭੇਦ ਕਰਨਾ ਅਕਾਲ ਪੁਰਖ 'ਚ, ਉਹ ਟਣਕਾ ਕੇ ਨਾ ਵੇਖੂਗਾ, ਉਹ ਵੀ ਪੇਪਰ ਪਾਉਂਦਾ ਸਾਡੇ ਤੇ। ਜਿਵੇਂ ਆਪਾਂ ਬੱਚਿਆਂ ਨੂੰ ਸਕੂਲ 'ਚ ਭੇਜਦੇ ਆ, ਇਹ ਸਾਰਾ ਸਾਲ ਪੜ੍ਹਾਈ ਕਰਦੇ ਆ, ਫਾਈਨਲ ਐਗਜ਼ਾਮ ਹੁੰਦਾ ਨਾ ਇਹਨਾਂ ਦਾ, ਪੇਪਰ ਹੁੰਦਾ, ਫਿਰ ਫੇਲ ਪਾਸ ਆਉਂਦੇ ਆ ਇਹ। ਇਸੇ ਤਰ੍ਹਾਂ ਸਾਡੀ ਜ਼ਿੰਦਗੀ ਦੇ ਵਿੱਚ ਪੇਪਰ ਕਿਹੜਾ ਪੈਂਦਾ? ਦੁੱਖ ਰੂਪ ਦੇ ਵਿੱਚ ਸਾਡੀ ਪਰਖ ਹੋ ਰਹੀ ਹੁੰਦੀ ਆ, ਉਹ ਪੇਪਰ ਪੈ ਰਿਹਾ ਹੁੰਦਾ, ਕੋਈ ਉਹ ਚੋਂ ਫੇਲ ਹੋ ਜਾਂਦਾ, ਕੋਈ ਵਿਰਲਾ ਪਾਸ ਹੋ ਜਾਂਦਾ। ਆਖੋ ਸਤਨਾਮ ਸ਼੍ਰੀ। ਔਰ ਇੱਕ ਗੱਲ ਚੇਤੇ ਰੱਖਿਓ, ਦੁਨਿਆਵੀ ਵਿੱਦਿਆ ਨਾ ਜਿਹੜੀ ਆਪਣੇ ਬੱਚੇ ਜਿਹੜੇ ਪੜ੍ਹਦੇ ਆ ਸਕੂਲਾਂ ਦੇ ਵਿੱਚ, ਇਹਦੇ ਵਿੱਚ ਸੌ ਦੇ ਵਿੱਚੋਂ ਤੇਤੀ ਨੰਬਰ ਆ ਜਾਣ, ਬੱਚਾ ਪਾਸ ਹੋ ਜਾਂਦਾ ਗ੍ਰੇਸ ਲੱਗ ਕੇ। ਪਰ ਧਰਮ ਦੀ ਜਿਹੜੀ ਪੜ੍ਹਾਈ ਹੈ, ਜਦੋਂ ਇਹ ਪੇਪਰ ਪਿਆ, ਇਹਦੇ 'ਚ ਸੌ ਦੇ ਵਿੱਚੋਂ ਸੌ ਨੰਬਰ ਲੈਣਾ ਪੈਂਦਾ। ਇੱਕ ਨੰਬਰ ਵੀ ਘੱਟ ਰਹਿ ਗਿਆ ਨਾ, ਦੁਬਾਰੇ ਫਿਰ ਸ਼ੁਰੂ।
ਇਸ ਕਰਕੇ ਆਪਣੇ ਆਪ ਨੂੰ ਕਾਇਮ ਰੱਖੀਏ। ਰਹੋ ਵਿਚਾਰ ਬੇਨਤੀ ਕਰ ਰਹੇ ਸਾਂ, ਉਹ ਘਾਹੀ ਸਿੱਖ ਸੀ ਜਿਹੜਾ ਅੰਦਰੋਂ ਜਿਹੜਾ ਤਾਂਘ ਰੱਖਦਾ ਸੀ ਵੀ ਮੈਂ ਗੁਰੂ ਸਾਹਿਬ ਦਾ ਦਰਸ਼ਨ ਕਰਨਾ ਹੈ। ਤੇ ਉਹਨੇ ਕੀ ਕਰਿਆ, ਅੱਜ ਦੋ ਪੰਡਾਂ ਖੋਦ ਕੇ ਲਿਆਇਆ ਘਾਹ ਦੀਆਂ। ਉਹਨੂੰ ਐਸੇ ਵੀ ਇੱਕ ਟਕਾ ਇੱਕ ਪੰਡ ਦਾ ਮਿਲਣਾ, ਇੱਕ ਨਾਲ ਮੈਂ ਪ੍ਰਸ਼ਾਦਾ ਛਕ ਲੂੰ, ਦੂਜੀ ਗੁਰੂ ਸਾਹਿਬ ਦੇ ਜਿਹੜਾ ਟਕਾ ਮਿਲਣਾ ਗੁਰੂ ਸਾਹਿਬ ਦੇ ਚਰਨਾਂ 'ਚ ਭੇਟ ਕਰੂੰਗਾ। ਪੇਪਰ ਪੈ ਗਿਆ, ਸ਼ਾਮ ਤੱਕ ਪੰਡਾਂ ਵਿਕੀਆਂ ਹੀ ਨਹੀਂ। ਉਸੇ ਤਰ੍ਹਾਂ ਬੈਠਾ, ਇੱਕ ਆਇਆ, ਉਹ ਕਹਿੰਦਾ ਵੀ ਜੇ ਤੂੰ ਪੰਡਾਂ ਦੇਣੀਆਂ ਨਾ ਘਾਹ ਦੀਆਂ, ਤਾਂ ਕਹਿੰਦਾ ਮੈਂ ਦੋ ਪੰਡਾਂ ਦਾ ਇੱਕੋ ਹੀ ਟਕਾ ਦੇਊਂ ਤੈਨੂੰ। ਹੁਣ ਵੇਖੋ ਇੱਥੇ ਉੱਥੇ ਸਾਡੇ ਵਰਗਾ ਹੁੰਦਾ, ਆਪਾਂ ਕਹਿੰਦਾ ਵੀ ਜੇ ਇੱਕ ਟਕਾ ਮਿਲਿਆ ਪ੍ਰਸ਼ਾਦਾ ਤਾਂ ਛਕੀਏ, ਪਰ ਉਹਦੇ ਅੰਦਰ ਪਿਆਰ ਸੀ। ਉਹ ਕੀ ਕਹਿੰਦਾ, ਚਲੋ ਪ੍ਰਸ਼ਾਦਾ ਤਾਂ ਰੋਜ਼ ਹੀ ਛਕਦੇ ਆ, ਜੇ ਇੱਕ ਟਕਾ ਮਿਲਦਾ ਚਲੋ ਇੱਕ ਹੀ ਦੇ ਦੇ, ਮੈਂ ਇਹੀ ਲੈ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਭੇਟ ਕਰੂੰਗਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇਤਿਹਾਸ ਲਿਖਦਾ ਦੋ ਤੰਬੂ ਲੱਗੇ ਹੋਏ ਸੀ ਆਗਰੇ ਦੀ ਧਰਤੀ ਤੇ ਜਦੋਂ ਛੇਵੇਂ ਪਾਤਸ਼ਾਹ ਜੀ ਜਾਂਦੇ ਆ। ਇੱਕ ਪਾਸੇ ਨਾਲ ਤੰਬੂ ਲੱਗਿਆ ਹੋਇਆ ਸੀ ਜਹਾਂਗੀਰ ਬਾਦਸ਼ਾਹ ਦਾ, ਦੂਸਰੇ ਪਾਸੇ ਨਾਲ ਲੱਗਿਆ ਹੋਇਆ ਸੀ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਜੀ। ਹੁਣ ਉਹਨੂੰ ਪਤਾ ਨਹੀਂ ਸੀ ਵੀ ਕਿਹੜੇ ਤੰਬੂ ਦੇ ਵਿੱਚ ਗੁਰੂ ਸਾਹਿਬ ਜੀ ਵਿਰਾਜਮਾਨ ਹੈ। ਉਹ ਪਹਿਲਾਂ ਜਹਾਂਗੀਰ ਬਾਦਸ਼ਾਹ ਕੋਲੇ ਚਲਿਆ ਜਾਂਦਾ, ਜਾ ਕੇ ਇੱਕ ਟਕਾ ਮੱਥਾ ਟੇਕਦਾ ਤੇ ਬੇਨਤੀ ਕਰੀ ਵੀ ਮੇਰਾ ਜਨਮ ਮਰਨ ਕੱਟ ਦਿਓ। ਜਹਾਂਗੀਰ ਬਾਦਸ਼ਾਹ ਕਹਿੰਦਾ, ਸਿੱਖਾ ਦੁਨੀਆ ਦਾ ਕੋਈ ਪਦਾਰਥ ਮੇਥੋਂ ਮੰਗ ਲਾ ਤੂੰ, ਆ ਇੱਕ ਟਕੇ ਦੇ ਬਦਲੇ ਜੋ ਆਖੇਂਗਾ ਉਹ ਦੇ ਦੂੰਗਾ, ਪਰ ਜੇ ਜਨਮ ਮਰਨ ਕੱਟਣਾ ਨਾ ਉਹ ਨਹੀਂ ਮੈਂ ਕੱਟ ਸਕਦਾ, ਉਹ ਤਾਂ ਦੂਜੇ ਤੰਬੂ 'ਚ ਬੈਠੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਹੁਣ ਉਹ ਪਿਆਰ ਵਾਲਾ ਸੀ। ਵੇਖੋ ਆਪਣੇ ਆਪ ਨੂੰ ਉੱਥੇ ਨਾਲ ਰੱਖਿਓ ਵੀ ਜੇ ਉਸ ਜਗ੍ਹਾ ਤੇ ਅਸੀਂ ਹੁੰਦੇ ਤਾਂ ਕੀ ਕਰਦੇ। ਉਹਨੇ ਕੀ ਕਰਿਆ, ਉਹ ਜਿਹੜਾ ਇੱਕ ਟਕਾ ਮੱਥਾ ਟੇਕਿਆ ਸੀ ਨਾ, ਉਹ ਆਪਣਾ ਵਾਪਸ ਚੱਕ ਲਿਆ ਤੇ ਉੱਥੋਂ ਤੁਰ ਪਿਆ। ਹੁਣ ਬਾਦਸ਼ਾਹ ਸੋਚਦਾ ਹੈ ਵੀ ਮੈਂ ਦੁਨੀਆ ਦੀ ਨਿਗਾਹ ਦੇ ਵਿੱਚ ਬਾਦਸ਼ਾਹ ਬਣਿਆ ਫਿਰਦਾ ਹਾਂ, ਪਰ ਇੱਕ ਸਿੱਖ ਦੀ ਨਿਗਾਹ ਦੇ ਵਿੱਚ ਤਾਂ ਮੇਰੀ ਕੀਮਤ ਇੱਕ ਟਕਾ ਵੀ ਹੈ ਨਹੀਂ ਗੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਵੇਖੋ ਪਿਆਰ ਵਾਲਿਆਂ ਦੀਆਂ ਖੇਡਾਂ ਹੁੰਦੀਆਂ, ਜਿਹੜੇ ਗੁਰੂ ਨਾਲ ਅੰਦਰੋਂ ਪਿਆਰ ਕਰਦੇ ਆ, ਗੁਰੂ ਸਾਹਿਬ ਜੀ ਉਦੋਂ ਕਈ ਗੁਣਾ ਵੱਧ ਕੇ ਕਰਦੇ ਆ। ਹੁਣ ਜੇ ਉਹ ਘਾਈ ਸਿੱਖ ਨੇ ਪਿਆਰ ਦੇ ਵਿੱਚ ਪ੍ਰਸ਼ਾਦਾ ਨਹੀਂ ਨਾ ਛਕਿਆ, ਦੂਜੇ ਪਾਸੇ ਗੁਰੂ ਸਾਹਿਬ ਨੂੰ ਜਿਸ ਵੇਲੇ ਛਕਾਉਣ ਵਾਸਤੇ ਪ੍ਰਸ਼ਾਦਾ ਲੈ ਕੇ ਗਏ ਸਿੰਘ, ਗੁਰੂ ਸਾਹਿਬ ਕਹਿੰਦੇ ਅਸੀਂ ਨਹੀਂ ਛਕਦੇ, ਅਸੀਂ ਲੈ ਜਾਓ। ਗੁਰੂ ਸਾਹਿਬ ਨੇ ਵੀ ਨਹੀਂ ਛਕਿਆ ਉਸ ਦਿਨ। ਜਦੋਂ ਫਿਰ ਮਿਲਦੇ ਆ ਜਾ ਕੇ ਗੁਰੂ ਸਾਹਿਬ ਜੀ ਨੂੰ, ਜਦੋਂ ਜਾ ਕੇ ਨਮਸਕਾਰ ਕੀਤੀ, ਮੱਥਾ ਟੇਕਿਆ, ਇੱਕ ਟਕਾ ਰੱਖਿਆ, ਗੁਰੂ ਸਾਹਿਬ ਜੀ ਖੜੇ ਹੋ ਕੇ ਤੇ ਗਲ ਨਾਲ ਲਾ ਲਿਆ।
ਤੇ ਗਲ ਨਾਲ ਲੱਗਿਆ ਹੋਇਆ ਬੈਰਾਗ ਦੇ ਵਿੱਚ ਅੱਖਾਂ ਦੇ ਵਿੱਚੋਂ ਹੰਝੂ ਆ ਰਹੇ ਆ। ਤੇ ਕੀ ਪੜ੍ਹ ਰਿਹਾ? ਸਾਰੇ ਪੜ੍ਹਿਓ, ਆਪਣੇ ਵੀ ਅੰਦਰੋਂ ਆਵੇ। ਕਈ ਵਾਰੀ ਅਸੀਂ ਉੱਤੋਂ ਉੱਤੋਂ ਬਹੁਤ ਵਾਰ ਕਈ ਕਹਿਣਗੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹਾਂ, ਪਰ ਗੁਰੂ ਦੀ ਕਦੇ ਮੰਨਦੇ ਹੀ ਨਹੀਂ। ਬਹੁਤੇ ਤਾਂ ਚਲੋ ਤਾਂ ਨਹੀਂ ਮੰਨਦੇ ਕਿਉਂਕਿ ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਗੁਰੂ ਸਾਹਿਬ ਜੀ ਕੀ ਕਹਿੰਦੇ। ਕਈ ਜਾਣ ਬੁੱਝ ਕੇ ਪਤਾ ਹੋਣ ਦੇ ਬਾਵਜੂਦ ਜਾਣ ਬੁੱਝ ਕੇ ਉਹ ਕੰਮ ਕਰੀ ਜਾਂਦੇ ਜਿੱਥੋਂ ਗੁਰੂ ਸਾਹਿਬ ਰੋਕਦੇ ਆ। ਔਰ ਅਸੀਂ ਬੇਨਤੀ ਕਰਦੇ ਹੁੰਦੇ ਆ, ਇੱਕ ਹੁੰਦਾ ਅਗਿਆਨਤਾ, ਇੱਕ ਅਣਜਾਣਪੁਣਾ ਵੀ ਸਾਨੂੰ ਗੱਲ ਦਾ ਪਤਾ ਨਹੀਂ, ਪਰ ਇੱਕ ਜਦੋਂ ਜਾਣ ਬੁੱਝ ਕੇ ਅਸੀਂ ਗਲਤ ਕਰਦੇ ਆ, ਉੱਥੇ ਸਾਡੀ ਅਗਿਆਨਤਾ ਨਹੀਂ, ਉੱਥੇ ਸਾਡਾ ਢੀਠਪੁਣਾ ਆ ਜਾਂਦਾ। ਪਿਆਰ ਵਾਲੇ ਕੀ ਕਹਿੰਦੇ ਆ, ਉਹ ਗੁਰੂ ਸਾਹਿਬ ਦੇ ਗਲ ਨਾਲ ਲੱਗ ਕੇ ਉੱਚੀ ਉੱਚੀ ਬੈਰਾਗ ਦੇ ਵਿੱਚ ਅੰਦਰੋਂ ਕੀ ਕਹਿ ਰਿਹਾ ਸੀ? ਸਾਰਾ ਜੱਗ ਦੇਖਿਆ ਜੀ, ਮਿਲਿਆ ਨੀ ਤੇਰੇ ਵਰਗਾ। ਸਾਰਾ ਜੱਗ ਦੇਖਿਆ ਜੀ, ਮਿਲਿਆ ਨੀ ਤੇਰੇ ਵਰਗਾ।
ਸਾਰਾ ਜੱਗ ਦੇਖਿਆ ਜੀ, ਮਿਲਿਆ ਨੀ ਤੇਰੇ ਵਰਗਾ। ਸਾਰਾ ਜੱਗ ਦੇਖਿਆ ਜੀ, ਮਿਲਿਆ ਨੀ ਤੇਰੇ ਵਰਗਾ।
ਸਾਰਾ ਜੱਗ ਵੇਖਿਆ ਜੀ, ਮਿਲਿਆ ਨੀ ਤੇਰੇ ਵਰਗਾ। ਸਾਰਾ ਜੱਗ ਦੇਖਿਆ ਜੀ, ਮਿਲਿਆ ਨੀ ਤੇਰੇ ਵਰਗਾ।
ਸਾਰਾ ਜੱਗ ਦੇਖਿਆ ਜੀ, ਮਿਲਿਆ ਨੀ ਤੇਰੇ ਵਰਗਾ। ਸਾਰਾ ਜੱਗ ਦੇਖਿਆ ਜੀ, ਮਿਲਿਆ ਨੀ ਤੇਰੇ ਵਰਗਾ।
ਸਾਰਾ ਜੱਗ ਦੇਖਿਆ ਜੀ, ਮਿਲਿਆ ਨੀ ਤੇਰੇ ਵਰਗਾ। ਸਾਰਾ ਜੱਗ ਦੇਖਿਆ ਜੀ, ਮਿਲਿਆ ਨੀ ਤੇਰੇ ਵਰਗਾ।
ਸਾਰਾ ਜੱਗ ਵੇਖਿਆ ਜੀ, ਮਿਲਿਆ ਨੀ ਤੇਰੇ ਵਰਗਾ। ਸਾਰਾ ਜੱਗ ਵੇਖਿਆ ਜੀ, ਮਿਲਿਆ ਨੀ ਤੇਰੇ ਵਰਗਾ।
ਵੀ ਪਾਤਸ਼ਾਹ ਜੀ, ਮੈਂ ਸਾਰੇ ਸੰਸਾਰ ਦੇ ਵਿੱਚ ਘੁੰਮ ਫਿਰ ਕੇ ਵੇਖਿਆ, ਕਿੰਨਿਆਂ ਨੂੰ ਮਿਲਿਆ, ਪਰ ਇੰਨਾ ਪਿਆਰ ਮੈਨੂੰ ਕਿਤੋਂ ਨਹੀਂ ਮਿਲਿਆ। ਔਰ ਭਾਈ ਗੁਰਦਾਸ ਜੀ ਕਹਿੰਦੇ ਜੇ ਕੋਈ ਅੰਦਰੋਂ ਤਾਂਘ ਰੱਖ ਕੇ ਗੁਰੂ ਦੇ ਦਰ ਵੱਲ ਚੱਲਦਾ ਨਾ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲਦਾ। ਇੱਕ ਕਦਮ ਅਸੀਂ ਗੁਰੂ ਵੱਲ ਪੱਟਦੇ ਹਾਂ। ਔਰ ਭਾਈ ਗੁਰਦਾਸ ਜੀ ਕਹਿੰਦੇ ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ ਹੈ। ਇੰਨਾ ਪਿਆਰ ਬਖਸ਼ਦੇ ਆ ਸਾਨੂੰ।
ਪਰ ਅੱਜ ਦੇ ਸਮੇਂ ਦੇ ਵਿੱਚ ਕਈ ਜਗ੍ਹਾ ਦੇ ਵਿੱਚ ਤਾਂ ਹੁੰਦਾ, ਪਰ ਕਈ ਥਾਵਾਂ ਤੇ ਜਿੰਨਾ ਅਦਬ ਸਤਿਕਾਰ ਆਰਥਿਕ ਪੱਖੋਂ ਜਿਹੜੇ ਕਮਜ਼ੋਰ ਲੋਕ ਆ ਉਹਨਾਂ ਨੂੰ ਮਿਲਣਾ ਚਾਹੀਦਾ ਨਾ, ਉਹ ਨਹੀਂ ਮਿਲ ਰਿਹਾ। ਇਸ ਕਰਕੇ ਉਹ ਫਿਰ ਕੀ ਕਰਦੇ ਆ, ਉਹ ਗੁਰਦੁਆਰਾ ਸਾਹਿਬ ਨੂੰ ਛੱਡ ਕੇ ਫਿਰ ਡੇਰੇ ਦਾ ਆਸਰਾ ਲੈ ਲੈਂਦੇ, ਹੋਰ ਡੇਰਿਆਂ ਤੇ ਜਾਣਾ ਸ਼ੁਰੂ ਕਰ ਦਿੰਦੇ ਆ। ਜਿਸ ਤਰ੍ਹਾਂ ਤੁਸੀਂ ਵੇਖਦੇ ਹੋ ਆ ਦੇਹਧਾਰੀ ਪਰੰਪਰਾ ਵੱਧਦੀ ਜਾ ਰਹੀ ਹੈ। ਉਹ ਉੱਥੇ ਕਿਉਂ ਜਾਂਦੇ ਆ? ਤੁਸੀਂ ਹਿਸਟਰੀ ਬੈਕ ਤੋਂ ਸਟੱਡੀ ਕਰਿਓ ਕਦੇ, ਫਿਰ ਤੁਹਾਨੂੰ ਪਤਾ ਲੱਗੂਗਾ ਇਹਦੀ ਸ਼ੁਰੂਆਤ ਹੋਈ ਹੈ ਉੱਨੀ ਸੌ ਅਠੱਤਰ ਤੋਂ। ਉਹਨਾਂ ਨੇ ਕੀ ਕਰਿਆ, ਜਿਹੜੇ ਲੋਕਾਂ ਨੂੰ ਬਣਦਾ ਸਤਿਕਾਰ ਜਿਨ੍ਹਾਂ ਨੂੰ ਮਿਲਣਾ ਚਾਹੀਦਾ ਸੀ, ਉਹ ਜਦੋਂ ਦੇਣਾ ਸ਼ੁਰੂ ਕਰਿਆ, ਉਹ ਕਹਿੰਦੇ ਉੱਥੇ ਸਾਨੂੰ ਪੁੱਛਦਾ ਹੀ ਕੋਈ ਨਹੀਂ, ਉਧਰ ਚੱਲ ਗਏ ਆਪਾਂ। ਔਰ ਸਾਨੂੰ ਗੁਰਬਾਣੀ ਇਹ ਸਮਝਾਉਂਦੀ ਹੈ, ਦੁਨੀਆ ਦੇ ਲੋਕ ਪਤਾ ਕੀ ਕਰਦੇ ਆ, ਜਦੋਂ ਕੋਈ ਗਰੀਬ ਬੰਦਾ ਘਰੇ ਆਉਂਦਾ, ਉਹਨੂੰ ਵੇਖ ਕੇ ਕਹਿੰਦੇ ਮੂੰਹ ਫੇਰ ਲੈਂਦੇ। ਤੇ ਜਦੋਂ ਉਹ ਅਮੀਰ ਬੰਦਾ ਗਰੀਬ ਦੇ ਘਰੇ ਜਾਂਦਾ, ਉਹ ਜਾ ਕੇ ਉਹਨੂੰ ਆਪਣੇ ਹੱਥਾਂ ਤੇ ਚੱਕ ਲੈਂਦਾ, ਬਹੁਤ ਜ਼ਿਆਦਾ ਸਤਿਕਾਰ ਦਿੰਦਾ। ਪਰ ਕਰਨਾ ਸਾਨੂੰ ਵੀ ਉਸੇ ਤਰ੍ਹਾਂ ਹੀ ਚਾਹੀਦਾ ਵੀ ਹੰਕਾਰ ਕਿਸ ਕਿਸਮ ਦਾ, ਵੀ ਕੁਝ ਲਿਮਟਿਡ ਜਿਹਾ ਪੀਰੀਅਡ ਮਿਲਿਆ ਸਾਨੂੰ ਦੁਨੀਆ ਦੇ ਉੱਤੇ ਰਹਿਣ ਵਾਸਤੇ, ਆਪਾਂ ਐਵੇਂ ਛੋਟੀਆਂ-ਮੋਟੀਆਂ ਗੱਲਾਂ ਦਾ ਹੰਕਾਰ ਚੱਕੀ ਫਿਰਦੇ। ਤੇ ਜਦੋਂ ਆਪਾਂ ਹੰਕਾਰ ਨੂੰ ਛੱਡ ਦਿੰਦੇ ਆ, ਈਗੋ ਲੈਸ ਹੋ ਜਾਂਦਾ ਬੰਦਾ, ਨਾ ਕੁਛ ਹੋ ਜਾਂਦਾ। ਗੁਰੂ ਸਾਹਿਬ ਜੀ ਫਿਰ ਬਖਸ਼ਿਸ਼ ਕਰਦੇ ਸਾਡੇ ਤਰਹੁ ਵਿਚਾਰ। ਗੁਰੂ ਸਾਹਿਬ ਜੀ ਨੇ ਇਹ ਨਹੀਂ ਵੇਖਿਆ ਵੀ ਇਹਦਾ ਘਾਹ ਖੋਦਣ ਵਾਲਾ। ਗੁਰੂ ਸਾਹਿਬ ਜੀ ਆਪ ਤਖਤ ਤੋਂ ਖੜੇ ਹੋ ਕੇ ਉਹਨੂੰ ਗਲ ਨਾਲ ਲਾਇਆ। ਤਾਂ ਉਹ ਅੰਦਰੋਂ ਇਹ ਕਹਿ ਰਿਹਾ ਸੀ ਵੀ ਮੈਂ ਸਾਰੇ ਸੰਸਾਰ ਦੇ ਵਿੱਚ ਫਿਰ ਕੇ ਵੇਖਿਆ, ਪਾਤਸ਼ਾਹ ਜੀ ਮੈਨੂੰ ਤੁਹਾਡੇ ਵਰਗਾ ਹੋਰ ਨਹੀਂ ਦਿਸਿਆ ਕੋਈ ਵੀ ਇੰਨਾ ਜਿੱਥੋਂ ਪਿਆਰ ਮਿਲ ਸਕੇ। ਫਿਰ ਗੁਰੂ ਸਾਹਿਬ ਜੀ ਕੋਲੇ ਬਿਠਾਉਂਦੇ ਆ, ਕਹਿੰਦੇ ਲਿਆਓ ਵੀ ਸਿੰਘੋ ਹੁਣ ਪ੍ਰਸ਼ਾਦਾ ਲਿਆਓ, ਹੁਣ ਅਸੀਂ ਛਕਦੇ ਆ। ਕੋਲੇ ਬਿਠਾ ਕੇ ਉਹਨੂੰ ਪ੍ਰਸ਼ਾਦਾ ਛਕਾਇਆ। ਤੇ ਫਿਰ ਪਾਤਸ਼ਾਹ ਕਹਿੰਦੇ ਆ, ਹੁਣ ਸਿੱਖਾ ਜੋ ਤੂੰ ਮੰਗਣਾ ਉਹ ਮੰਗ ਲਾ। ਤੇ ਗੁਰੂ ਸਾਹਿਬ ਜੀ ਨੂੰ ਕਹਿਣ ਲੱਗਿਆ, ਪਾਤਸ਼ਾਹ ਜੀ ਮੇਰੇ ਅੰਦਰ ਤਾਂ ਕੋਈ ਮੰਗ ਰਹੀ ਨਹੀਂ, ਮੇਰੀਆਂ ਸਾਰੀਆਂ ਮੰਗਾਂ ਹੀ ਖੁਸ਼ ਵੀ ਪੂਰੀਆਂ ਹੋ ਗਈਆਂ, ਕੋਈ ਮੰਗ ਹੀ ਨਹੀਂ। ਤੇ ਜੇ ਤੁਸੀਂ ਮੈਨੂੰ ਕੁਝ ਦੇਣਾ ਚਾਹੁੰਦੇ ਹੋ ਤਾਂ ਮੇਰੀ ਇਹ ਅਰਦਾਸ ਹੈ ਤੁਹਾਡੇ ਚਰਨਾਂ ਦੇ ਵਿੱਚ। ਕਿਹੜੀ ਸਾਨੂੰ ਸਾਰਿਆਂ ਨੂੰ ਵੀ ਕਰਨੀ ਚਾਹੀਦੀ ਹੈ, ਕਿਉਂਕਿ ਆਪਾਂ ਕੀ ਕਰਦੇ ਹਾਂ, ਦੁਨੀਆ ਦੇ ਵਿੱਚ ਵਿਚਰਦੇ ਹਾਂ ਤਾਂ ਵੇਖਦੇ ਹਾਂ ਲੋਕਾਂ ਦੇ ਔਗਣ, ਵੀ ਫਲਾਨਾ ਬੰਦਾ ਆਹ ਔਗਣ ਕਰਦਾ, ਫਲਾਨਾ ਆਹ ਕਰਦਾ, ਤੇ ਆਪਣੇ ਬੰਦਾ ਵੇਖੀ ਜਾਂਦਾ ਗੁਣ ਵੀ ਮੇਰੇ 'ਚ ਤਾਂ ਆਹ ਕੁਆਲਿਟੀ ਹੈ। ਜਦੋਂ ਤੁਸੀਂ ਦੁਨੀਆ ਦੇ ਲੋਕਾਂ ਦੇ ਵਿੱਚੋਂ ਗੁਣ ਵੇਖਣੇ ਸ਼ੁਰੂ ਕਰੋਗੇ, ਅਸੀਂ ਬੇਨਤੀ ਕਰਦੇ ਹੁੰਦੇ ਹਾਂ ਹਰ ਬੰਦੇ ਦੇ ਵਿੱਚ ਕੋਈ ਨਾ ਕੋਈ ਗੁਣ ਜ਼ਰੂਰ ਹੁੰਦਾ ਹੈ।
ਕੋਈ ਨਾ ਕੋਈ ਗੁਣ ਜ਼ਰੂਰ ਹੁੰਦਾ, ਪਰ ਆਪਾਂ ਕੀ ਕਰਦੇ ਆ? ਦੂਜਿਆਂ ਦੇ ਔਗਣ ਵੇਖਦੇ, ਉਹਦੇ ਨਾਲ ਸਾਡੇ ਅੰਦਰ ਔਗਣ ਵਧਣੇ ਸ਼ੁਰੂ ਹੋ ਜਾਂਦੇ ਆ। ਔਰ ਜਦੋਂ ਗੁਰੂ ਦੀ ਮੱਤ ਲੈਂਦੇ ਆ, ਉਦੋਂ ਫਿਰ ਕੀ ਹੁੰਦਾ? ਗੁਰੂ ਸਾਹਿਬ ਸਾਨੂੰ ਇਹ ਸਿਖਾਉਂਦੇ ਆ ਵੀ ਤੁਸੀਂ ਆਪਣੇ ਔਗਣ ਵੇਖਣੇ ਸ਼ੁਰੂ ਕਰੋ, ਫਿਰ ਤੁਹਾਨੂੰ ਪਤਾ ਲੱਗੂਗਾ ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਈ। ਫਿਰ ਤੈਨੂੰ ਇਹ ਸਮਝ ਆਊਗੀ ਮੈਂ ਤਾਂ ਸਾਰਿਆਂ ਤੋਂ ਮਾੜਾ, ਇੰਨੇ ਔਗਣ ਆ ਮੇਰੇ ਵਿੱਚ। ਇਸੇ ਤਰ੍ਹਾਂ ਉਹ ਘਾਈ ਸਿੱਖ ਸੀ ਨਾ ਜਿਹੜਾ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਦਾ ਹੈ, ਬਖਸ਼ ਲਿਓ ਗੁਰ ਮੇਰੇ ਔਗਣਾਂ ਦੇ ਭਰਿਆ ਹੋਇਆਂ ਨੂੰ, ਬਖਸ਼ ਲਿਓ ਗੁਰ ਮੇਰੇ ਔਗਣਾਂ ਦੇ ਭਰਿਆ ਹੋਇਆਂ ਨੂੰ,
ਬਖਸ਼ ਲਿਓ ਗੁਰ ਮੇਰੇ ਔਗਣਾਂ ਦੇ ਭਰਿਆ ਹੋਇਆਂ ਨੂੰ,
ਬਖਸ਼ ਲਿਓ ਗੁਰ ਮੇਰੇ ਔਗਣਾਂ ਦੇ ਭਰਿਆ ਹੋਇਆਂ ਨੂੰ,
ਬਖਸ਼ ਲਿਓ ਗੁਰ ਮੇਰੇ ਔਗਣਾਂ ਦੇ ਭਰਿਆ ਹੋਇਆਂ ਨੂੰ, ਬਖਸ਼ ਲਿਓ ਗੁਰ ਮੇਰੇ ਔਗਣਾਂ ਦੇ ਭਰਿਆ ਹੋਇਆਂ ਨੂੰ,
ਬਖਸ਼ ਲਿਓ ਗੁਰ ਮੇਰੇ ਔਗਣਾਂ ਦੇ ਭਰਿਆ ਹੋਇਆਂ ਨੂੰ, ਬਖਸ਼ ਲਿਓ ਗੁਰ ਮੇਰੇ ਔਗਣਾਂ ਦੇ ਭਰਿਆ ਹੋਇਆਂ ਨੂੰ,
ਬਖਸ਼ ਲਿਓ ਗੁਰ ਮੇਰੇ ਔਗਣਾਂ ਦੇ ਭਰਿਆ ਹੋਇਆਂ ਨੂੰ,
ਬਖਸ਼ ਲਿਓ ਗੁਰ ਮੇਰੇ ਔਗਣਾਂ ਦੇ ਭਰਿਆ ਹੋਇਆਂ ਨੂੰ,
ਬਖਸ਼ ਲਿਓ ਗੁਰ ਮੇਰੇ ਔਗਣਾਂ ਦੇ ਭਰਿਆ ਹੋਇਆਂ ਨੂੰ, ਬਖਸ਼ ਲਿਓ ਗੁਰ ਮੇਰੇ ਔਗਣਾਂ ਦੇ ਭਰਿਆ ਹੋਇਆਂ ਨੂੰ।
ਤਾਂ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ, ਕਹਿੰਦੇ ਨਿਹਾਲ ਨਿਹਾਲ ਨਿਹਾਲ। ਅਸੀਂ ਵੀ ਆਉਂਦੇ ਹਾਂ ਗੁਰੂ ਦੇ ਦਰ ਤੇ, ਜਿੱਥੇ ਅਸੀਂ ਦੁਨਿਆਵੀ ਮੰਗਾਂ ਮੰਗਦੇ ਹਾਂ, ਉੱਥੇ ਆ ਕੇ ਮੰਗਿਆ ਕਰੀਏ, ਪਾਤਸ਼ਾਹ ਅਸੀਂ ਔਗਣਾਂ ਦੇ ਭਰੇ ਹੋਏ ਹਾਂ, ਸਾਨੂੰ ਬਖਸ਼ੋ, ਦਰੋ ਕਰੋ ਬਖਸ਼ਿਸ਼ ਕਰਕੇ ਸਾਨੂੰ ਵੀ ਨਾਮ ਦੀ ਦਾਤ ਬਖਸ਼ੋ।